Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਬਣਾਵਾਂਗੇ ਆਪਾਂ ਮਟਰ ਮਸ਼ਰੂਮ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਮਟਰ ਪਨੀਰ ਤੋਂ ਵੀ ਜ਼ਿਆਦਾ ਇਹ ਸਬਜ਼ੀ ਬਣ ਕੇ ਅੱਛੀ ਬਣ ਕੇ ਤਿਆਰ ਹੁੰਦੀ ਹੈ। ਤੇ ਚਲੋ ਜੀ, ਬਣਾਉਂਦੇ ਹਾਂ ਆਪਾਂ ਬਹੁਤ ਸੌਖੇ ਤਰੀਕੇ ਨਾਲ। ਮਸ਼ਰੂਮ ਲੈ ਲਏ ਮੈਂ ਢਾਈ ਸੌ ਗ੍ਰਾਮ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਇਹਦੀ ਜਿਹੜੀ ਸਕਿਨ ਹੈ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਬਹੁਤ ਗੰਦੀ ਹੁੰਦੀ ਹੈ ਇਹ। ਅੱਛੀ ਤਰ੍ਹਾਂ ਸਾਰੀ ਸਕਿਨ ਤਾਰ ਦੇਣੀ ਹੈ ਗੰਦੀ ਗੰਦੀ। ਧੋ ਲੈਣੀ ਹੈ ਫਿਰ ਚੰਗੀ ਤਰ੍ਹਾਂ। ਛਿੱਲ ਕੇ ਇਹਨੂੰ ਅੱਛੀ ਤਰ੍ਹਾਂ ਪਾਣੀ 'ਚ ਰੱਖ ਲੈਣਾ। ਉਹਨੇ ਡੰਡੀ ਤੋਂ ਵੀ ਥੱਲੇ ਥੋੜ੍ਹੀ ਜਿਹੀ ਕੱਟ ਦੇਣੀ ਹੈ, ਥੋੜ੍ਹੀ ਜਿਹੀ ਗੰਦੀ ਜਿਹੀ ਹੁੰਦੀ ਹੈ। ਹੁਣ ਇਹਨੂੰ ਦੋ ਤਿੰਨ ਪੀਸ ਕਰ ਲੈਣੇ ਆ ਇਹਦੇ, ਤੇ ਇਹਨੂੰ ਗਰਮ ਪਾਣੀ ਦੇ ਵਿੱਚ, ਕੋਸੇ ਜਿਹੇ ਪਾਣੀ ਦੇ ਵਿੱਚ ਪਾ ਲੈਣਾ ਕੱਟ ਕੱਟ ਕੇ। ਸਾਰੀ ਮਸ਼ਰੂਮ ਇਸ ਤਰ੍ਹਾਂ ਹੀ ਕੱਟ ਲਾਂਗੇ ਆਪਾਂ। ਇੱਕ ਮਸ਼ਰੂਮ ਤੋਂ ਦੋ ਦੋ ਤਿੰਨ ਤਿੰਨ ਪੀਸ ਕਰ ਲਾਂਗੇ। ਕੋਸੇ ਪਾਣੀ 'ਚ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਸਵਾਰ ਕੇ। ਧੋਣੀ ਬਹੁਤ ਜ਼ਰੂਰੀ ਹੁੰਦੀ ਹੈ। ਅੱਛੀ ਤਰ੍ਹਾਂ ਸਾਫ਼ ਕਰ ਲੈਣੀ ਹੈ, ਕੱਢ ਕੇ ਰੱਖ ਲੈਣੀ ਹੈ। ਹੁਣ ਸਾਫ਼ ਹੋ ਗਈ, ਇਹਨੂੰ ਕੌਲੀ 'ਚ ਕੱਢ ਕੇ ਰੱਖ ਲੈਣਾ। ਇੱਕ ਕੌਲੀ ਮੈਂ ਮਟਰਾਂ ਦੀ ਲਈ ਆ। ਪਿਆਜ਼ ਲਏ ਦੋ ਕੱਟ ਕੇ ਬਰੀਕ, ਅਦਰਕ ਲਸਣ ਦਾ ਪੇਸਟ ਲਿਆ, ਹਰੀ ਮਿਰਚ ਲਈ ਹੈ ਕੁੱਟ ਕੇ, ਟਮਾਟਰ ਮਿਕਸੀ 'ਚ ਪੀਸ ਲਿਆ। ਆਪਾਂ ਪਤੀਲਾ ਰੱਖ ਲਿਆ ਹੁਣ ਗੈਸ 'ਤੇ, ਤੇਲ ਪਾ ਲਿਆ ਕੜਛੀ। ਜਦੋਂ ਤੇਲ ਗਰਮ ਹੋ ਗਿਆ, ਇਹਦੇ ਵਿੱਚ ਤੇਜ਼ ਪੱਤਾ ਪਾ ਦੇਣਾ, ਇਲਾਇਚੀ ਪਾ ਦੇਣੀ ਆ, ਅੱਧਾ ਕੁ ਚਮਚਾ ਜੀਰਾ ਪਾ ਲਾਂਗੇ ਤੇ ਨਾਲ ਹੀ ਪਿਆਜ਼ ਪਾ ਲੈਣੇ ਆ। ਭੁੰਨ ਲੈਣਾ ਪਿਆਜ਼ਾਂ ਨੂੰ ਚੰਗੀ ਤਰ੍ਹਾਂ।
ਥੋੜ੍ਹੇ ਜਿਹੇ ਸੌਫਟ ਜਿਹੇ ਹੋਣ ਲੱਗ ਗਏ ਪਿਆਜ਼। ਹੁਣ ਨਮਕ ਪਾ ਲਾਂਗੇ ਅੱਧਾ ਕੁ ਚਮਚਾ। ਇਹਦੇ ਨਾਲ ਚੰਗੀ ਤਰ੍ਹਾਂ ਭੁੱਜ ਜਾਂਦੇ ਆ ਪਿਆਜ਼। ਪਿਆਜ਼ ਭੁੱਜ ਗਏ। ਹੁਣ ਆਪਾਂ ਅਦਰਕ ਲਸਣ ਦਾ ਪੇਸਟ ਪਾ ਲਾਂਗੇ, ਅੱਧਾ ਕੁ ਚਮਚਾ ਪਾ ਲਾਂਗੇ। ਚੰਗੀ ਤਰ੍ਹਾਂ ਭੁੰਨ ਲੈਣਾ ਇਸ ਨੂੰ। ਲਓ ਜੀ, ਆਪਣਾ ਲਸਣ ਪਿਆਜ਼ ਵੀ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਅੱਧਾ ਕੁ ਚਮਚਾ ਹਲਦੀ ਦਾ ਪਾ ਲਾਂਗੇ, ਚੰਗੀ ਤਰ੍ਹਾਂ ਭੁੰਨ ਲਾਂਗੇ ਇਹਨੂੰ ਵੀ। ਹਰੀ ਮਿਰਚ ਪਾ ਦਾਂਗੇ ਦੋ ਚਮਚੇ। ਭੁੰਨ ਲਾਂਗੇ ਇਹਨੂੰ ਵੀ ਸਮਾਰ ਕੇ। ਟਮਾਟਰ ਪਾ ਲਾਂਗੇ ਪੀਸਿਆ ਹੋਇਆ। ਥੋੜ੍ਹਾ ਜਿਹਾ ਪਾਣੀ ਪਾ ਕੇ ਟਮਾਟਰ ਢੱਕ ਕੇ ਰੱਖ ਲਾਂਗੇ। ਮਸਾਲਾ ਭੁੱਜ ਗਿਆ, ਥੋੜ੍ਹਾ ਜਿਹਾ ਤੇਲ ਛੱਡਣਾ ਸ਼ੁਰੂ ਕਰਤਾ ਮਸਾਲੇ ਨੇ। ਦੋ ਕੁ ਮਿੰਟ ਵਾਸਤੇ ਢੱਕ ਕੇ ਰੱਖਿਆ ਸੀਗਾ। ਕਸਤੂਰੀ ਮੇਥੀ ਪਾ ਦਾਂਗੇ ਥੋੜ੍ਹੀ ਜਿਹੀ, ਅੱਧਾ ਕੁ ਚਮਚਾ। ਭੁੰਨ ਲਾਂਗੇ ਇਹਨੂੰ ਵੀ ਮਸਾਲੇ 'ਚ। ਇਹਦੀ ਖੁਸ਼ਬੂ ਬਹੁਤ ਅੱਛੀ ਆਉਂਦੀ ਹੈ। ਇਹ ਆਪਾਂ malai ਪਾ ਲਾਂਗੇ। malai ਨਾਲ ਇਸ ਦਾ ਟੈਕਸਚਰ ਬਹੁਤ ਅੱਛਾ ਆਉਂਦਾ ਹੈ ਸਬਜ਼ੀ ਦਾ। ਲਓ ਜੀ, ਆਪਾਂ ਮਟਰ ਪਾ ਲਾਂਗੇ ਹੁਣ। ਮਟਰਾਂ ਨੂੰ ਮਸਾਲੇ 'ਚ ਭੁੰਨ ਲਾਂਗੇ। ਦੋ ਕੁ ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ। ਹਿਲਾ ਲਾਂਗੇ ਇਹਨੂੰ ਹੋਰ। ਹੁਣ ਇਹਦੇ ਵਿੱਚ ਗਰਮ ਪਾਣੀ ਪਾ ਦਾਂਗੇ।
ਦੋ ਕੌਲੀਆਂ ਗਰਮ ਪਾਣੀ ਦੀਆਂ ਪਾਤੀਆਂ। ਢੱਕ ਕੇ ਰੱਖ ਦਾਂਗੇ ਪੰਜ ਕੁ ਮਿੰਟ ਵਾਸਤੇ ਘੱਟ ਗੈਸ 'ਤੇ। ਗੈਸ ਘੱਟ ਹੀ ਰੱਖਾਂਗੇ। ਆਪਾਂ ਦੇਖ ਲੈਂਦੇ ਮਟਰ ਬਣ ਗਏ ਆਪਣੇ। ਜੇ ਮਟਰ ਪੱਕ ਗਏ ਚੰਗੀ ਤਰ੍ਹਾਂ। ਹਾਂ, ਮਟਰ ਚੰਗੀ ਤਰ੍ਹਾਂ ਬਣ ਗਏ ਹੁਣ। ਹੁਣ ਆਪਾਂ ਮਸ਼ਰੂਮ ਪਾ ਦਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਹਿਲਾ ਲਾਂਗੇ। ਹੁਣ ਅੱਧੀ ਕੌਲੀ ਪਾਣੀ ਦੀ ਪਾ ਲਾਂਗੇ, ਗਰਮ ਪਾਣੀ ਦੀ। ਸਲੋ ਗੈਸ 'ਤੇ ਢੱਕ ਕੇ ਰੱਖ ਦਾਂਗੇ ਦਸ ਕੁ ਮਿੰਟ। ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਧਨੀਆ ਪਾ ਲਾਂਗੇ, ਹਰਾ ਧਨੀਆ ਕੱਟਿਆ ਹੋਇਆ। ਰੱਖ ਦਾਂਗੇ ਦੋ ਕੁ ਮਿੰਟ ਵਾਸਤੇ। ਹੋਰ ਜੀ, ਬਣ ਗਈ ਸਬਜ਼ੀ ਆਪਣੀ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਜੀ।
ਜੇ ਰੈਸਪੀ ਵਧੀਆ ਲੱਗੀ ਤਾਂ ਜੀ ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।